ਤੇਰਾਂ ਮਾਰਚ ਨੂੰ ਇੱਕ ਪੰਜਾਬੀ ਸੱਭਿਆਚਾਰਕ ਮੇਲਾ ਹੋ ਰਿਹਾ, ਪੰਜਾਬੀ ਹੁਲਾਰੇ, ਜਿਹਦੇ ਵਿੱਚ ਬਾਕੀ ਕਲਾਕਾਰਾਂ ਦੇ ਨਾਲ ਮੈਂ ਵੀ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ। ਇਹ ਜਿਹੜਾ ਸੱਭਿਆਚਾਰਕ ਮੇਲਾ ਇਹ ਹੋਣਾ ਆ ਰਾਜਪੁਰੇ ਤੋਂ ਬਨੂੜ ਰੋਡ ਤੇ ਪਿੰਡਾਂ ਦਾ ਜਾਂਸਲਾ, ਉਹਦੇ ਬੱਸ ਸਟੈਂਡ ਦੇ ਨੇੜੇ, ਗਿਆਨ ਸਾਗਰ ਹਸਪੀਟਲ ਦੇ ਨੇੜੇ ਉੱਥੇ ਹੋਣਾ ਆ। ਤੇ ਪੰਜਾਬੀ ਕਲਾ ਕੇਂਦਰ ਜਿਹੜਾ rajpura, ਜ਼ਿਲ੍ਹਾ ਪਟਿਆਲਾ, ਉਹਨਾਂ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ। ਪ੍ਰਧਾਨ ਸਾਹਿਬ ਰਜਿੰਦਰ ਸਿੰਘ ਥੂਹਾ, ਚੇਅਰਮੈਨ ਜਸਵੀਰ ਸਿੰਘ ਜੱਸੀ ਤੇ ਹੋਰ ਸਾਰੇ ਪਤਵੰਤੇ ਸੱਜਣਾ ਦਾ ਧੰਨਵਾਦ, ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਸੱਭਿਆਚਾਰਕ ਮੇਲਾ ਤੇ ਨਾਲ ਖੂਨਦਾਨ ਕੈਂਪ ਬਹੁਤ ਵੱਡਾ ਰੱਖਿਆ, ਤੇ ਉਹਦੇ ਵਿੱਚ ਵੀ ਤੁਸੀਂ ਹਿੱਸਾ ਲਵੋ। ਤੇਰਾਂ ਮਾਰਚ ਤੇ ਬਨੂੜ ਤੋਂ rajpura ਰੋਡ ਤੇ ਜਾਂਸਲਾ ਪਿੰਡ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਤੁਹਾਨੂੰ ਮਿਲਾਂਗੇ। ਧੰਨਵਾਦ।
ਹੋ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਡਾਉਣੀਆਂ ਗਲੀ 'ਚ ਜਾਣ ਜਾਣ ਮੰਜੀਆਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ Resham Singh Anmol. ਦੋਸਤੋ, ਡੇਟ ਨੋਟ ਕਰ ਲਓ ਜੀ, ਤੇਰਾਂ ਮਾਰਚ ਪੰਜਾਬੀ ਲੋਕ ਕਲਾ ਕੇਂਦਰ ਰਜਿਸਟਰ rajpura ਵੱਲੋਂ ਉਨੱਤੀਵਾਂ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਜੀ, ਪਿੰਡ ਜਾਂਸਲਾ, ਨੇੜੇ ਗਿਆਨ ਸਾਗਰ ਰਾਜਪੁਰੇ। ਸਵੇਰੇ ਦਸ ਵਜੇ ਤੋਂ ਲੈ ਕੇ ਲੇਟ ਨਾਈਟ ਤੱਕ ਰੌਣਕਾਂ ਲੱਗਣਗੀਆਂ। ਇਸ ਤੋਂ ਇਲਾਵਾ ਲੈਜੈਂਡ Manmohan Waris ਜੀ ਤੇ ਹੋਰ ਕਾਫੀ ਕਲਾਕਾਰ ਤੁਹਾਡਾ ਸਾਰਿਆਂ ਦਾ ਮਨੋਰੰਜਨ ਕਰਨਗੇ। ਮਿਲਦੇ ਹਾਂ ਜੀ ਤੇਰਾਂ ਤਰੀਕ ਨੂੰ ਜਾਂਸਲੇ। Thank you so much. ਹੋ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਡਾਉਣੀਆਂ ਗਲੀ 'ਚ ਜਾਣ ਜਾਣ ਮੰਜੀਆਂ।